ਹਾਂਜੀ ਮਿੱਤਰੋ, ਅੱਜ ਮੋਰਿੰਡੇ ਨੂੰ ਗਿਆ ਤਾ ਪਿੰਡ ਤੋਂ, ਮੁੰਡੀਆਂ ਤੋਂ ਅੱਗੇ ਜਾ ਕੇ ਢੋਲਰ ਮਾਜਰੇ ਤੱਕ ਇੱਕ ਬਾਬਾ ਜੀ ਬੈਠ ਗਏ ਮੇਰੇ ਪਿੱਛੇ ਤੇ ਉਹਨਾਂ ਨੇ ਜੋ ਗੱਲ ਕਰੀ ਤੇ ਮੈਂ ਵੀ ਪਹਿਲੀ ਵਾਰ ਸੁਣੀ ਇਹ ਗੱਲ, ਕਿਉਂਕਿ ਅੱਜ ਤੱਕ ਭਾਰੀ ਮੀਂਹ ਸੁਣਿਆ ਤਾ, ਦਰਮਿਆਨਾ ਮੀਂਹ ਸੁਣਿਆ ਤਾ, ਹਲਕਾ ਮੀਂਹ ਸੁਣਿਆ ਤਾ, ਪਰ ਬਾਬਾ ਜੀ ਕਹਿੰਦੇ, ਅੱਜ ਤਾਂ ਪੁੱਤਰਾ, ਕਹਿੰਦਾ, ਮੀਂਹ ਨੇ ਦੁਖੀ ਕਰ ਲਿਆ ਯਾਰ, ਫੁੱਦੂ ਜਿਹਾ ਮੀਂਹ ਪੈਂਦਾ। ਬੜੀ ਹਾਸੀ ਆਈ ਸੁਣ ਕੇ। ਗੱਲ ਵੀ ਬਾਬਾ ਜੀ ਦੀ ਠੀਕ ਤੀ। ਕਹਿੰਦਾ ਨਾ ਕੋਈ ਕੰਮ ਕਰਨ ਜੋਗੇ ਆਂ, ਨਾ ਛੱਡਣ ਜੋਗੇ ਆਂ। ਬਾਜ਼ਾਰ 'ਚ ਆਇਆ, ਲੋਕ ਇੱਥੇ ਛਤਰੀਆਂ ਲਈ ਫਿਰਦੇ ਤੇ ਅੱਧਿਆਂ ਨੂੰ ਇਹ ਨਹੀਂ ਸਮਝ ਆਉਂਦਾ ਵੀ ਛਤਰੀ ਲਈਏ ਜਾਂ ਨਾ ਲਈਏ। ਸਾਰੇ ਮੋਰਿੰਡੇ 'ਚ ਵੀ ਘੁੰਮ ਲਿਆ ਮੀਂਹ, ਸਾਰੇ ਹੀ ਮੋਰਿੰਡੇ 'ਚ ਵੀ ਉਹੀ ਬਾਬਾ ਜੀ ਦੇ ਕਹਾਣੇ, ਫੁੱਦੂ ਜਿਹਾ ਮੀਂਹ ਪੈ ਰਿਹਾ ਤਾ। ਉੱਥੋਂ ਮੁੜ ਕੇ ਸਾਰਾ ਬਾਜ਼ਾਰ ਘੁੰਮ ਕੇ ਆ ਗਿਆ ਤੇ ਅੱਗੇ ਵੀ ਕਾਂਝਲੇ ਪਿੰਡ 'ਚ ਆਇਆ, ਉੱਥੇ ਵੀ ਉਹੀ ਫੁੱਦੂ ਜਿਹਾ ਮੀਂਹ ਪੈ ਰਿਹਾ ਤਾ। ਸਾਰੇ ਪਾਸੇ ਮਤਲਬ ਅੱਜ ਇਸ ਏਰੀਏ 'ਚ ਫੁੱਦੂ ਜਿਹਾ ਹੀ ਮੀਂਹ ਪੈ ਰਿਹਾ ਤਾ, ਕਿਤੇ ਕੋਈ ਭਾਰੀ ਵਰਖਾ ਨਹੀਂ ਹੋਈ। ਸਰ੍ਹਾਣੇ ਪਿੰਡ 'ਚ ਪਹੁੰਚ ਗਿਆ, ਉੱਥੇ ਵੀ ਫੁੱਦੂ ਜਿਹਾ ਹੀ ਮੀਂਹ ਪੈ ਰਿਹਾ ਤਾ। ਸੋ ਮੀਂਹ ਦਾ ਐਤਕੀਂ ਮਿੱਤਰੋ ਕੋਈ ਸਵਾਦ ਜਿਹਾ ਨਹੀਂ ਆ ਰਿਹਾ। ਕਈ ਪਾਸੇ ਡੋਬਾ ਹੀ ਲਾ ਤਾ, ਡਬੋਇਆ ਹੀ ਪਿਆ। ਗੱਡੀਆਂ ਆਮ ਵਾਂਗ ਅੱਗੇ ਵਾਂਗੇ ਭੱਜੀਆਂ ਜਾਂਦੀਆਂ ਸੜਕਾਂ ਪਰ, ਪਰ ਇਹ ਡਰ ਨਹੀਂ ਤਾ ਵੀ ਕੋਈ ਛਿੱਟੇ ਪਾ ਦਊਗਾ, ਕਿਉਂਕਿ ਮੀਂਹ ਜੋ ਫੁੱਦੂ ਹੋਇਆ। ਆ ਚੱਕ ਕਲਾਂ ਆ ਗਿਆ, ਇੱਥੇ ਵੀ ਫੁੱਦੂ ਜਿਹਾ ਹੀ ਮੀਂਹ ਪੈ ਰਿਹਾ ਤਾ। ਇੱਥੋਂ ਹੁਣ ਪਿੰਡ ਵੱਲ ਨੂੰ ਮੁੜ ਜਾਣਾ। ਮਤਲਬ ਸਾਰੇ ਹੀ ਉਹ ਬਾਬਾ ਜੀ ਦੇ ਕਹਾਣੇ, ਫੁੱਦੂ ਜਿਹਾ ਮੀਂਹ ਪੈ ਰਿਹਾ ਤਾ ਤੇ ਮੇਰੇ ਮੂਹਰੇ ਸਤਨਾਮ ਬਾਬਾ ਫੁੱਦੂ ਜਿਹੇ ਮੀਂਹ 'ਚ ਗੱਡੀ ਫੁੱਲ ਭਜਾਈ ਜਾ ਰਿਹਾ ਤਾ। ਸੋ ਮਿੱਤਰੋ, ਅੱਜ ਆਹ ਨਵੀਂ ਗੱਲ ਪਤਾ ਲੱਗੀ ਵੀ ਮੀਂਹ ਆ ਜਿਹੜਾ ਉਹ ਫੁੱਦੂ ਵੀ ਹੁੰਦਾ। ਸੋ ਹੁਣ ਕਈ ਮੇਰੇ ਵੀਰ ਗੱਲਾਂ ਕਰਨ ਵਾਲੇ ਕਹਿਣਗੇ ਵੀ ਯਾਰ ਕਿਆ ਗੱਲ ਤੀ ਇਹ ਦੱਸਣੇ ਵਾਲੀ, ਇਹ ਤਾਂ ਫੁੱਦੂ ਗੱਲਾਂ ਕਰੀ ਜਾਂਦਾ। ਸੋ ਜਿਹੜੇ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਮੇਰੀਆਂ ਫੁੱਦੂ ਗੱਲਾਂ ਵੀ ਵਧੀਆ ਲੱਗਦੀਆਂ ਤੇ ਜਿਹੜੇ ਨਫ਼ਰਤ ਕਰਨ ਵਾਲੇ ਆ, ਉਹਨਾਂ ਨੂੰ ਚੱਜ ਦੀ ਗੱਲ ਵੀ ਫੁੱਦੂ ਲੱਗਦੀ ਆ। ਸੋ ਹੁਣ ਆਪਾਂ ਅੱਜ ਫੁੱਦੂ ਸ਼ਬਦ ਪਰ ਵੀ ਚਰਚਾ ਕਰ ਲਈਏ। ਸੋ ਜਿਹੜੇ ਤਾਂ ਪੜ੍ਹੇ ਲਿਖੇ ਲੋਕ ਆ, ਉਹ ਕਹਿ ਦਿੰਦੇ ਆ ਬੁੱਧੂ, ਬੁੱਧੂ ਬਣਾਉਣਾ, ਉਹ ਮਤਲਬ ਪੜ੍ਹੀ ਲਿਖੀ ਕੈਟਾਗਰੀ 'ਚ ਆ ਜਾਂਦਾ। ਤੇ ਆਪਾਂ ਜਿਹੜੇ ਪੰਜਾਬੀ ਆ, ਪੇਂਡੂ ਆ, ਆਪਣਾ ਸ਼ਬਦ ਆ ਇਹ ਫੁੱਦੂ, ਫੁੱਦੂ ਬਣਾਉਣਾ, ਫੁੱਦੂ ਮੀਂਹ। ਸੋ ਠੀਕ ਆ, ਫੁੱਦੂ ਗੱਲਾਂ। ਸੋ ਮਿੱਤਰੋ, ਆਹ ਦੇਖ ਲਓ, ਸਾਰੇ ਹੀ ਘੁੰਮ ਘੁਮਾ ਕੇ ਪਿੰਡ ਆ ਵੜਿਆ ਤੇ ਮੀਂਹ ਤੁਸੀਂ ਹਿਸਾਬ ਲਾ ਲਿਓ, ਮੋਰਿੰਡੇ ਵੀ ਫੁੱਦੂ ਮੀਂਹ ਤਾ, ਇਓਨ 'ਚ ਵੀ ਫੁੱਦੂ ਮੀਂਹ ਤਾ, ਉਹ ਸਾਹਮਣੇ ਆਪਣਾ ਗਰੀਬਖਾਨਾ ਦਿਖਾਈ ਦਿੰਦਾ ਤੇ ਸਾਰੇ ਆਪਾਂ ਫੁੱਦੂ ਮੀਂਹ 'ਚ ਘੁੰਮ ਆਏ। ਹੁਣ ਤੁਹਾਨੂੰ ਇਹ ਮੇਰੀਆਂ ਗੱਲਾਂ ਫੁੱਦੂ ਲੱਗੀਆਂ ਜਾਂ ਠੀਕ ਲੱਗੀਆਂ ਪਤਾ ਨਹੀਂ, ਤੇ ਬਾਕੀ ਬਹੁਤਾ ਫੁੱਦੂ ਬਣਨ ਦੀ ਲੋੜ ਨਹੀਂ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਵਧੀਆ ਮੀਂਹ ਪਿਆ ਕਿ ਤੁਹਾਡੇ ਵੀ ਫੁੱਦੂ ਮੀਂਹ ਪਿਆ। ਸੋ ਕੋਈ ਇਹ ਗੰਦਾ ਸ਼ਬਦ ਨਹੀਂ, ਪੰਜਾਬੀਅਤ ਦਾ ਸ਼ਬਦ ਆ ਫੁੱਦੂ। ਆਹ ਦੇਖ ਲਓ, ਮੀਂਹ ਇੰਨਾ ਕੁ ਫੁੱਦੂ ਤਾ, ਮੈਂ 20 ਕਿਲੋਮੀਟਰ ਘੁੰਮ ਆਇਆ, ਮੈਨੂੰ ਭਿਉਂ ਨਹੀਂ ਸਕਿਆ। ਸੋ ਧੰਨਵਾਦ ਸਾਰਿਆਂ ਦਾ ਫੁੱਦੂ ਗੱਲਾਂ ਸੁਣਨ ਲਈ।